ਦੇਖੋ, ਜਿਹੜਾ ਅੱਜ ਦਾ ਸਮਾਗਮ ਸੀਗਾ, ਇਹ ਜਿਹੜੇ ਹੜ੍ਹ ਆਏ ਨੇ, ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋਇਆ ਹੈ ਪੰਜਾਬ ਦੇ ਵਿੱਚ। ਮੇਰਾ ਖਿਆਲ ਹੈ ਵੀ ਜਾਂ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਉਦੋਂ ਨੁਕਸਾਨ ਹੋਇਆ, ਤਰਾਨਵੇਂ 'ਚ ਨੁਕਸਾਨ ਹੋਇਆ ਤੇ ਐਤਕੀ ਉਹ ਤੋਂ ਵੀ ਵੱਡਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਿਤੇ ਕੋਈ ਨੁਕਸਾਨ ਹੁੰਦਾ, ਉੱਥੇ ਕਰਨੀ ਚਾਹੀਦੀ ਹੈ। ਜੋ ਸੇਵਾ ਕਰ ਸਕਦੇ ਪਰਮਾਤਮਾ ਦਿੰਦਾ ਹੈ, ਤਾਂ ਤੁਸੀਂ ਕਰ ਸਕਦੇ। ਜੇ ਪਰਮਾਤਮਾ ਨਾ ਦੇਵੇ, ਤੁਸੀਂ ਕਰ ਹੀ ਨਹੀਂ ਸਕਦੇ। ਸੁਨਾਮੀ ਆਈ ਸਾਊਥ ਦੇ ਵਿੱਚ, ਅਸੀਂ ਉੱਥੇ ਵੀ ਗਏ ਸੀ। ਸਾਡੀ ਅੱਜ ਜਿੰਨੇ ਖੜ੍ਹੇ ਨੇ, ਸਾਰੀ ਟੀਮ ਉੱਥੇ ਨਾਲ ਗਈ ਸੀਗੀ। ਅਸੀਂ ਤਕਰੀਬਨ ਉੱਥੇ ਛੱਬੀ ਦਿਨ ਲਾ ਕੇ ਆਏ ਸੀਗੇ ਤੇ ਉੱਥੇ ਵੀ ਇੱਕ ਟ੍ਰੇਨ ਭਰ ਕੇ ਲੈ ਕੇ ਆਏ ਸੀ। ਕਿਸਾਨ ਅੰਦੋਲਨ ਚੱਲਿਆ, ਉੱਥੇ ਤਕਰੀਬਨ ਇੱਕ ਸਾਲ ਲਾ ਕੇ ਆਏ ਸੀਗੇ। ਜੇ ਸ਼ੂਗਰ ਮਿਲ ਦੇ ਵਿੱਚ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਉੱਥੇ ਵੀ। ਇਹ ਇਹ ਸਾਡੇ ਬਾਪੂ ਜੀ ਨੇ ਸਾਨੂੰ ਗੁੜ੍ਹਤੀ ਦੇ ਵਿੱਚ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਦੀ ਵੀਹ ਰੁਪਏ ਦੀ ਐਫ ਡੀ ਆਰ ਕਰਾਈ ਵੀ ਜਿਹੜੀ, ਉਹ ਸਾਡੀ ਅੱਜ ਚੱਲ ਰਹੀ ਹੈ। ਜਦੋਂ ਅਸੀਂ ਗੁਰਦਾਸਪੁਰ, ਅੰਮ੍ਰਿਤਸਰ, ਅਜਨਾਲੇ ਉੱਥੇ ਗਏ, ਦੇਖਿਆ ਬਹੁਤ ਮਾੜਾ ਹਾਲ ਸੀਗਾ, ਜਿੱਥੇ ਲੋਕਾਂ ਦੇ ਘਰ ਢਹਿ ਗਏ, ਜਿੱਥੇ ਫਸਲਾਂ ਤਬਾਹ ਹੋ ਗਈਆਂ, ਬਿਮਾਰੀਆਂ ਫੈਲ ਗਈਆਂ, ਬਹੁਤ ਬੜਾ ਨੁਕਸਾਨ ਹੋਇਆ। ਉੱਥੇ ਸਾਡੇ ਮਨ ਦੇ ਵਿੱਚ ਆਇਆ ਕਿ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਿਰਾਂ ਦੇ ਪੁਜਾਰੀ ਨੇ, ਉਹਨਾਂ ਦਾ ਵੀ ਵਿਚਾਰਿਆਂ ਦਾ ਨੁਕਸਾਨ ਹੋਇਆ ਹੈ। ਉਹਨਾਂ ਦਾ ਵੀ ਅੱਗੇ ਵਾਸਤੇ ਉਹਨਾਂ ਨੂੰ ਕੀ ਦੇਣਗੇ? ਕਿਉਂਕਿ ਜੇ ਕਿਸੇ ਫਸਲ ਹੋਊਗੀ ਤਾਂ ਹੀ ਉਹਨਾਂ ਨੂੰ ਕੁਝ ਦੇ ਸਕਣਗੇ। ਫਿਰ ਅਸੀਂ ਫੈਸਲਾ ਕੀਤਾ ਕਿ ਪੰਜ ਪੰਜ ਹਜ਼ਾਰ ਰੁਪਈਆ ਅਸੀਂ ਉੱਥੇ ਉਹਨਾਂ ਨੂੰ ਜ਼ਰੂਰ ਸੇਵਾ ਕਰੀਏ। ਤੇ ਉੱਥੋਂ ਫਿਰ ਮੈਂ ਆਪਣੀ ਟੀਮ ਦੇ ਨਾਲ, ਜਿਹੜੀ ਅੱਜ ਸਾਰੀ ਟੀਮ ਖੜ੍ਹੀ ਹੈ, ਸਾਰੇ ਸਮਾਣੇ ਵਾਲਿਆਂ ਨੂੰ ਮੈਂ ਕੀਤੀ ਬੇਨਤੀ ਕਿ ਵੀ ਮੇਰੇ ਮਨ ਦੇ ਵਿੱਚ ਇਹ ਹੈ, ਔਰ ਸਾਰਿਆਂ ਨੇ ਇਸ ਗੱਲ ਦੇ ਉੱਤੇ ਫੁੱਲ ਚੜ੍ਹਾਏ ਕਿ ਜੀ ਬਹੁਤ ਚੰਗਾ ਕੰਮ ਹੈ। ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ ਜਾਂ ਮੰਦਿਰਾਂ ਦੇ ਵਿੱਚ ਪੁਜਾਰੀ ਨੇ, ਸਾਰਿਆਂ ਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ। ਜਿੱਥੇ ਆਪਾਂ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਕਰਦੇ ਹਾਂ।
ਇਕੱਲਾ ਸਮਾਣੇ ਹਲਕੇ 'ਚ ਇਹ ਇਹੋ ਜਿਹਾ ਉਪਰਾਲਾ ਕੀਤਾ ਜਾ ਰਿਹਾ ਜਾਂ ਹੋਰ ਹਲਕੇ 'ਚ?
ਨਹੀਂ ਨਹੀਂ, ਅਸੀਂ ਸਾਰੇ ਹਲਕਿਆਂ 'ਚ ਜਾ ਕੇ ਆਏ ਜੀ। ਸਾਰੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਾ ਸਾਰੇ ਸਾਰੇ ਹਲਕਿਆਂ 'ਚ ਜਾ ਕੇ ਆਏ ਤੇ ਜਿੱਥੇ ਜਿੱਥੇ ਕੋਈ ਸੀਗੀ ਉੱਥੇ ਦਾ, ਬਲਕਿ ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਜੀ ਵੀ ਨਾਲ ਗਏ ਸੀਗੇ। ਤੇ ਇੱਥੇ ਫਿਰ ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਤਾਂ ਇਕੱਲੇ ਵੀ ਕਰ ਸਕਦੇ ਹੋ, ਤੇ ਇੱਥੇ ਫਿਰ ਅੱਜ ਕੀਤਾ ਹੈ। ਤੋ ਤੁਹਾਡਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਬੜਾ ਸਾਥ ਦਿੱਤਾ ਹੈ ਕਿ ਜਦੋਂ ਕੋਈ ਕੰਮ ਹੋਵੇ, ਉਹਦੇ ਨਾਲ ਸਾਥ ਖੜ੍ਹਨਾ ਬਹੁਤ ਲੋਕ ਘੱਟ ਖੜ੍ਹਦੇ ਨੇ, ਨਹੀਂ ਤਾਂ। ਤੇ ਮੈਂ ਉਸ ਗੱਲ ਦੇ ਲਈ ਤੁਹਾਡਾ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਮੈਂ ਗ੍ਰੰਥੀ ਸਿੰਘਾਂ ਦਾ ਤੇ ਉਹਦੇ ਨਾਲ ਮੰਦਿਰ ਦੇ ਪੁਜਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਸਾਡੀ ਸੇਵਾ ਪ੍ਰਵਾਨ ਕੀਤੀ ਹੈ, ਤੇ ਧੰਨਵਾਦ।
ਰੱਖੜਾ ਸਾਹਿਬ, ਜਿਹੜਾ ਟੀਚਾ ਤੁਸੀਂ ਮਿੱਥਿਆ, ਇਹ ਕਿ- ਕਿੰਨੇ ਸਮੇਂ ਤੱਕ ਜਾਰੀ ਰਹੇਗਾ ਜੀ?
ਨਹੀਂ, ਅੱਜ ਤਾਂ ਅੱਜ ਹੁਣ ਸ਼ੁਰੂ ਕੀਤਾ ਹੈ, ਅੱਗੋਂ ਤਾਂ ਜੋ ਗੁਰੂ ਕਰੂਗਾ, ਸੱਚੇ ਪਾਤਸ਼ਾਹ ਕਰੂਗਾ। ਹੁਣ ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਆਫਤ ਮੁੜ ਕੇ ਆਵੇ ਹੀ ਨਾ। ਸਾਡੀ ਤਾਂ ਇਹੀ ਕੋਸ਼ਿਸ਼ ਹੈ ਵੀ ਅਗਾਂਹ ਵਾਸਤੇ ਇਹ ਆਫਤ ਨਾ ਆਵੇ।
ਧੰਨਵਾਦ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਜੋ ਕਿ ਜਿੰਨੇ ਵੀ ਸਮਾਣੇ ਦੇ ਗ੍ਰੰਥੀ ਸਿੰਘ, ਜਿੰਨੇ ਵੀ ਸਮਾਣੇ ਦੇ ਪੁਜਾਰੀ ਨੇ, ਸਾਰਿਆਂ ਨੂੰ ਬੜੇ ਮਾਣ ਤੇ ਸਨਮਾਨ ਦੇ ਨਾਲ ਅੱਜ ਬੁਲਾ ਕੇ ਉਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਪਾਓ ਤੇ ਪੰਜ ਪੰਜ ਹਜ਼ਾਰ ਰੁਪਈਆ ਉਹਨਾਂ ਨੂੰ ਸੇਵਾ ਵੱਲੋਂ ਦਿੱਤਾ ਹੈ। ਇਹ ਪਹਿਲੀ ਵਾਰੀ ਤਕਰੀਬਨ ਪਚੱਤਰ ਸਾਲਾਂ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੁਰੂ ਘਰ ਦੇ ਗ੍ਰੰਥੀ ਤੇ ਪੁਜਾਰੀਆਂ ਦਾ ਸਤਿਕਾਰ ਕੀਤਾ ਗਿਆ ਹੈ। ਅੱਜ ਤੱਕ ਜਿੰਨੇ ਵੀ ਸਰਕਾਰਾਂ ਆਈਆਂ, ਜਿੰਨੇ ਵੀ ਅੱਜ ਤੱਕ ਵੱਡੇ ਵੱਡੇ ਸੰਸਥਾਵਾਂ ਆਈਆਂ, ਕਿਸੇ ਨੇ ਵੀ ਏਡਾ ਵੱਡਾ ਉਪਰਾਲਾ ਨਹੀਂ ਕੀਤਾ ਕਿ ਗੁਰੂ ਘਰ ਦੇ ਵਜ਼ੀਰਾਂ ਤੇ ਪੰਡਤਾਂ ਵਾਸਤੇ ਸੋਚਿਆ ਕੋਈ ਜਾਵੇ, ਪਰ ਅੱਜ ਪਹਿਲੀ ਵਾਰੀ ਇਹ ਕੰਮ ਵੇਖਣ ਨੂੰ ਮਿਲਿਆ। ਅਸੀਂ ਜਿੰਨੇ ਵੀ ਗ੍ਰੰਥੀ ਸਾਹਿਬਾਨ, ਜਿੰਨੇ ਵੀ ਪੰਡਤ ਸਾਹਿਬਾਨ, ਸਾਰੇ ਹੀ ਗੁਰੂ ਘਰਾਂ ਦੇ ਜਾਂ ਪੰਡਤ ਜਿੰਨੇ ਵੀ ਮੰਦਰਾਂ ਦੇ ਪੁਜਾਰੀ ਨੇ, ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨੇ ਹਾਂ, ਜਿਨ੍ਹਾਂ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਸਾਡੀ ਗ੍ਰੰਥੀਆਂ ਦੀ ਤੇ ਪੁਜਾਰੀਆਂ ਦੀ ਪੁਕਾਰ ਨੂੰ ਸੁਣਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਜਿੰਨਾ ਵੀ ਇਲਾਕੇ ਦੇ ਜਿੰਨੇ ਵੀ ਪਤਵੰਤੇ ਸੱਜਣ ਜ਼ਰੂਰ ਗੁਰੂ ਘਰ ਦੇ ਜਾਂ ਮੰਦਰਾਂ ਦੇ ਪੁਜਾਰੀ ਨੇ, ਅਸੀਂ ਸਭਨਾਂ ਨੂੰ ਬੇਨਤੀ ਕਰਨੇ ਆ, ਆਉਣ ਵਾਲਾ ਜਿਹੜਾ ਇਲੈਕਸ਼ਨ ਹੈ ਦੋ ਹਜ਼ਾਰ ਸਤਾਈ ਦਾ, ਜੇ ਅੱਜ ਵੇਖੋ ਪਚੱਤਰ ਸਾਲਾਂ 'ਚ ਗ੍ਰੰਥੀਆਂ ਦੀ ਪੁਕਾਰ ਸੁਣੀ ਗਈ, ਉਹਨਾਂ ਦੀ ਬਾਂਹ ਫੜੀ, ਤੇ ਅਸੀਂ ਚਾਹੁੰਦੇ ਹਾਂ ਆਉਣ ਵਾਲੇ ਸਮੇਂ ਸਰਕਾਰ ਇਹਨਾਂ ਦੀ ਬਣੇ, ਤਾਂ ਕਿ ਜਿੰਨੇ ਵੀ ਗ੍ਰੰਥੀ ਸਿੰਘ ਜਾਂ ਜਿੰਨੇ ਵੀ ਪੰਡਤ ਜਾਂ ਜਿੰਨੇ ਵੀ ਗਰੀਬ ਲੋਕ ਨੇ, ਉਹਨਾਂ ਦੀ ਬਾਂਹ ਪਹਿਲਾਂ ਵੀ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਫੜਦੇ ਆਏ ਨੇ ਤੇ ਅੱਗੋਂ ਵੀ ਸਭਨਾਂ ਨੂੰ ਬੇਨਤੀ ਕਰਨੀ ਕਿ ਇਹਨਾਂ ਦਾ ਸਾਥ ਸਭਨਾਂ ਦੇਣਾ ਹੈ। ਜਿੰਨੇ ਵੀ ਗ੍ਰੰਥੀ ਸਭਾ ਹੈ ਜਾਂ ਵਿਦਵਾਨ ਪੰਡਤ ਸਭਾ ਹੈ, ਸਭ ਦੇ ਵੱਲੋਂ ਉਹਨਾਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਰੱਖੜਾ ਸਿੰਘ ਰੱਖੜਾ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਦਾ ਸਾਰਿਆਂ ਨੇ ਸਾਥ ਦੇ ਕੇ ਤੇ ਉਹਨਾਂ ਨੂੰ ਜਿੱਤ ਜਿਹੜੀ ਹੈ ਉਹ ਦਿਵਾਉਣੀ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं सभी पंडितों के और सभी जो गुरुद्वारे के ग्रंथी महाराज जी हैं, ग्रंथी साहब, उनकी आवाज़ को एक मिला करके परमात्मा से अरदास करता हूँ। परमात्मा श्री रखड़ा साहब जी जो अपने लक्ष्य को पूर्ण करने के लिए लगे हुए हैं, जनता की सेवा करने के लिए, परमात्मा उनको इतनी शक्ति दे, वाहिगुरु इनके उनको इतनी शक्ति दे कि वो अपने लक्ष्य को प्राप्त कर सकें। पूरी उनकी टीम और वो सभी लोग उन अपने लक्ष्य को पूरा पूर्ण करें और उनके ऊपर सभी लोगों की आवाज़ से परमात्मा की कृपा हमेशा बनी रहे। बस।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜਾ ਸਾਹਿਬ ਬਾਰੇ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਹੈ, ਤਾਮਿਲਨਾਡੂ ਦੇ ਅੰਦਰ ਜਾ ਕੇ ਪੰਜ ਕਰੋੜ ਰੁਪਈਆ, ਕਈ ਟ੍ਰੇਨਾਂ ਭਰ ਕੇ ਰਾਸ਼ਨ ਦੀਆਂ ਲੈ ਕੇ ਜਾਣਾ। ਹੁਣ ਹੜ੍ਹ ਆਏ, ਦਸ ਕਰੋੜ ਰੁਪਈਆ ਰੱਖੜਾ ਸਾਹਿਬ ਨੇ ਹੜ੍ਹਾਂ ਦੇ ਜੇ ਲੋਕ ਲੈਣ ਦੇ ਯੋਗ ਸੀ ਉਹਨਾਂ ਨੂੰ ਦੇ ਰਹੇ ਸੀ ਅਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਆਪਾਂ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਜਿੰਨੇ ਵੀ ਗ੍ਰੰਥੀ ਤੇ ਮੰਦਰਾਂ ਦੇ ਪੁਜਾਰੀ ਨੇ, ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਈਆ ਉਹਨਾਂ ਦੀ ਮਾਲੀ ਸਹਾਇਤਾ ਮਦਦ ਕਰ ਰਹੇ ਹਾਂ। ਮੇਰੇ ਮੇਰੀ ਇੱਛਾ ਹੈ ਕਿ ਮੈਂ ਸ਼ਹਿਰ ਦੇ ਪੁਜਾਰੀਆਂ ਦਾ ਤੇ ਗ੍ਰੰਥੀ ਸਾਹਿਬਾਨ ਦਾ ਆਸ਼ੀਰਵਾਦ ਲੈਣਾ ਹੈ, ਮੈਂ ਵੀ ਇੱਥੇ ਦੀ ਮਦਦ ਕਰਕੇ ਆਵਾਂ।
काफ़ी है। उन सभी को ध्यान में रखते हुए अगर दो तीस पे स्टार्ट होता है तो सवा तीन बजे आपको सभी को नमस्कार शांति पाठ करवा करके और सत श्री अकाल और सम्मान पूर्वक ताकि हमारा सहयोग बना रहे। बस केवल यही निवेदन है कि सभी यहाँ जब तक पूर्ण ना हो तो अपना स्थान इधर उधर ना छोड़ें, ना अफरा तफरी मचाएं, क्योंकि सबका आपका नंबर।
मैं रखड़ा साहब में जो कोई भी बैलेंस होगा, जिसका सामान रह गया हो, मैं अपने आप आपके घर में पहुंचा दूंगा।